ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਹੋਈਆਂ ਨਤਮਸਤਕ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਿੱਤੀ ਵਧਾਈ। ਗੁਰਦਾਸਪੁਰ ਦੇ ਨੌਜਵਾਨ ਅਜੇਪਾਲ ਦੀ ਅਮਰੀਕਾ ਦੇ ਵਿੱਚ ਮੌਤ। ਅਜੇਪਾਲ ਸਿੰਘ ਦੀ ਦੌਰਾ ਪੈਣ ਕਰਕੇ ਹੋਈ ਮੌਤ। ਅਜੇਪਾਲ ਗੁਰਦਾਸਪੁਰ ਦੇ ਪਿੰਡ ਰਾਵਲਪੁਰ ਦਾ ਰਹਿਣ ਵਾਲਾ ਸੀ। ਓਲੰਪਿਕ 'ਚ ਖੁੱਲਿਆ ਭਾਰਤ ਦਾ ਖਾਤਾ। ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੂੰ ਪਹਿਲਾ ਮੈਡਲ, ਸ਼ੂਟਰ ਮਨੂ ਭਾਕਰ ਨੇ ਜਿੱਤਿਆ ਬ੍ਰੌਂਜ਼ ਮੈਡਲ। ਬਜ਼ੁਰਗ ਜੋੜਾ ਕੱਟ ਰਿਹਾ ਪਸ਼ੂਆਂ ਦਾ ਹਸਪਤਾਲ ਦੇ ਵਿੱਚ ਦਿਨ। ਤਰਨਤਾਰਨ ਦੇ ਪਿੰਡ ਸਬਰਾ ਦਾ ਮਾਮਲਾ। ਬਜ਼ੁਰਗ ਜੋੜੇ ਨੇ ਸਮਾਜ ਸੇਵੀਆਂ ਤੋਂ ਕੀਤੀ ਮਦਦ ਦੀ ਮੰਗ। ਸਮਾਣਾ ਨੈਸ਼ਨਲ ਹਾਈਵੇ ਤੇ ਸੜਕ ਹਾਦਸਾ। ਸੜਕ ਹਾਦਸੇ ਦੇ ਦੌਰਾਨ ਦੋ ਲੜਕੀਆਂ ਦੀ ਮੌਤ, ਮੋਟਰਸਾਈਕਲ ਸਵਾਰ ਗੰਭੀਰ ਰੂਪ 'ਚ ਜ਼ਖਮੀ। ਜੰਡਿਆਲਾ ਗੁਰੂ ਦੇ ਵਿੱਚ ਲੱਗੀ ਖਾਦ ਦੀ ਦੁਕਾਨ ਨੂੰ ਅੱਗ। ਅੱਗ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ। ਦਮਕਲ ਵਿਭਾਗ ਨੇ ਅੱਗ ਤੇ ਪਾਇਆ ਕਾਬੂ। ਲਖੀਮਪੁਰ ਖੀਰੀ ਵਿੱਚ ਸਿੱਖਾਂ ਨਾਲ ਵਿਤਕਰਾ। ਯੂਪੀ ਪੁਲਿਸ ਨੇ ਸਿੱਖਾਂ ਨੂੰ ਕਿਹਾ ਅੱਤਵਾਦੀ। ਸ਼੍ਰੋਮਣੀ ਕਮੇਟੀ ਮੈਂਬਰ ਨੇ ਕੀਤੀ ਸ਼ਬਦਾਂ ਦੀ ਨਿੰਦਾ। ਮਾਨ ਸਰਕਾਰ ਦਾ ਸਿਹਤ ਕ੍ਰਾਂਤੀ ਵਾਲੀ ਹੋਰ ਕਦਮ। ਸਿਹਤ ਵਿਭਾਗ ਦੇ ਬੇੜੇ 'ਚ ਸ਼ਾਮਿਲ ਹੋਈਆਂ ਅਠਵੰਜਾ ਨਵੀਆਂ ਐਂਬੂਲੈਂਸ। ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੀ ਗਈ ਹਰੀ ਝੰਡੀ। ਸੀਐਮ ਮਾਨ ਨੇ ਕੀਤੀ ਪੰਜਾਬ ਦੇ ਲਈ ਸਪੈਸ਼ਲ ਪੈਕੇਜ ਦੀ ਮੰਗ। ਫਾਈਨਾਂਸ ਕੌਂਸਲ ਅੱਗੇ ਰੱਖੀਆਂ ਮੰਗਾਂ। ਬੀਐਸਐਫ ਦੇ ਨਾਲ ਰਲ ਕੇ ਕੰਮ ਕਰ ਰਹੀ ਹੈ ਪੰਜਾਬ ਪੁਲਿਸ। ਗਰੀਬ ਪਰਿਵਾਰ ਦੇ ਲਈ ਮਸੀਹਾ ਬਣੇ ਚੇਅਰਮੈਨ ਰਮਨ ਬਹਿਲ। ਘਰ ਦੀ ਛੱਤ ਡਿੱਗਣ ਕਰਕੇ ਬੇਹੱਦ ਪਰੇਸ਼ਾਨ ਸੀ ਪਰਿਵਾਰ।